ਮਾਣਾ ਦਾ ਪੁਰਾਣਾ ਅਤੇ ਪ੍ਰਸਿੱਧ ਹਨੂਮਾਨ ਮੰਦਿਰ ਜੋ ਕਿ ਅੱਜਕੱਲ ਸੁਰਖੀਆਂ ਦੇ ਵਿੱਚ ਹੈ ਜ਼ਿਕਰ ਹੋ ਗਿਆ ਕਿ ਕਈ ਸਾਲ ਪਹਿਲਾਂ ਇਸ ਮੰਦਿਰ ਦੀ ਸਥਾਪਨਾ ਹੋਈ ਸੀ ਅਤੇ ਮੰਦਿਰ ਕਮੇਟੀ ਸੁਜਵਾਨ ਤਰੀਕੇ ਦੇ ਨਾਲ ਮੰਦਿਰ ਨੂੰ ਚਲਾ ਰਹੀ ਸੀ ਪਰ ਹੁਣ ਕੁਝ ਸ਼ਰਾਰਤੀ ਅੰਸਰਾਂ ਦੇ ਵੱਲੋਂ ਮੰਦਿਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਸ ਦੇ ਨਾਲ ਕੀ ਮੰਦਿਰ ਦਾ ਇਹ ਮਾਮਲਾ ਫਪਾਤਾਂ ਦੇ ਵਿੱਚ ਆ ਗਿਆ ਅਤੇ ਸੁਪਰੰਤ ਮੰਦਿਰ ਕਮੇਟੀ ਦੇ ਵੱਲੋਂ ਅੱਜ ਮੀਟਿੰਗ ਬੁਲਾ ਕੇ ਪੁਰਾਣੀ ਕਮੇਟੀ ਦਾ ਗਠਨ ਕੀਤਾ ਗਿਆ ਇਸ ਮੌਕੇ ਤੇ ਕਮੇਟੀ ਮੈਂਬਰਾਂ ਨੇ ਆਖਿਆ ਕਿ ਮੰਦਿਰ ਦੇ ਵਿੱਚ ਕਿਸੇ ਵੀ ਕਿਸਮ ਤੇ ਕਬਜ਼ਾ ਨਹੀਂ ਕਰਨ ਦਿੱਤਾ ਜਾਏਗਾ। ਉਹਨਾਂ ਆਖਿਆ ਕਿ ਇਹ ਸ਼ਰਾਰਤੀ ਲੋਕ ਜੋ ਕਿ ਮੰਦਿਰ ਵਿਖੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਉਹਨਾਂ ਦੇ ਸਬੰਧੀ ਅੱਜ ਸਿਟੀ ਥਾਣਾ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸਰ ਪਸਤਾ ਹੀ। ਅੱਛਾ। ਹਾਂਜੀ। ਮੁੰਡਾ ਕੀ ਬੰਦ ਕਰਦਾ? ਮੁੰਡਾ ਜੀ ਅਸੀਂ 5 ਸਾਲ ਤੋਂ ਇੱਕ ਦੋ ਮਈ ਮੂਰਤੀ ਸਥਾਪਨਾ ਦੀਸ ਬਣਾਉਂਦੇ ਆ ਜੀ। ਹੁਣ ਇਸ ਸਾਲ ਵੀ ਇੱਕ ਦੋ ਮਈ ਬਣਾਣ ਲੱਗਿਆ ਜੀ। ਇੱਥੇ ਕੁਝ ਪਿੱਛੇ ਬੱਚੇ ਮਹਲੇ ਦੀ ਉਹ ਕਹਿੰਦੇ ਸੀ ਮੇਰੇ ਕੋਲ ਪਿਛਲੇ ਮੰਗਲਵਾਰ 11 ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ ਵੀ ਲੰਗਰ ਅਸੀਂ ਚਲਾਣਾ ਹੈ ਮੈਂ ਕਿਹਾ ਜੰਗਾ ਤੁਸੀਂ ਚਲਾਣਾ ਬੇखुशी ਹੋ ਕੇ ਚਲਾਓ ਮੈਨੂੰ ਕੋਈ ਤਰਾਹ ਜੀ ਸਕੋ ਅਸੀਂ ਤੁਹਾਡਾ ਕਾਰ ਦੇ ਵਿੱਚ ਨਾਮ ਹੀ ਲਿਖਾਂਗੇ ਵੀ ਵਧੀਆ ਯੂਥ ਹੋ ਦੀ ਚਲਾਓ ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ ਅਸੀਂ ਸਾਰਾ ਕੰਮ ਹੀ ਅਸੀਂ ਸੰਭਾਂਗੇ ਮੈਂ ਕਿਹਾ ਇਹ ਤਾਂ ਨਹੀਂ ਹੋ ਜਾ ਜਿਹੜੇ 25 30 ਸਾਥ ਤੋਂ ਸੰਸਤਾ ਸੰਭਾਰ ਰਹੇ ਨੇ ਉਹ ਕਿਉਂ ਹੋ ਸਕਦਾ ਤੁਸੀਂ ਲੰਗਰ ਚਲਾਓ ਅਸੀਂ ਤੁਹਾਡੇ ਨਾਲ ਆ ਕਹਿੰਦੇ ਨਹੀਂ ਜੀ ਅਸੀਂ ਸੰਭਾਂਗੇ ਸਾਰਾ ਕੰਮ ਅਸੀਂ ਕਰਾਂਗੇ ਇਹਨਾਂ ਨੇ ਚੱਕ ਕੇ ਦੂਜੇ ਦਿਨ ਅਸੀਂ ਆਤੋਂ 15 20 ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਡੇ ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਰਡ ਉਤਾਰ ਕੇ ਆਪਣਾ ਬੋਰਡ ਉਤਾਰ ਲਾ ਲਓ ਅਸੀਂ ਲਾਇਆ ਤੇ ਇੱਥੇ ਸਾਡੇ ਨੂੰ ਕੁੱਟਣ ਵਾਲੇ ਆ ਗਏ ਸੀ ਜੀ ਫਿਰ ਅਸੀਂ ਚੌਂਕੀ ਚਲੇ ਗਏ ਚੌਂਕੀ ਵਾਲਿਆਂ ਨੇ ਸਾਨੂੰ ਕਿਹਾ ਵੀ ਤੁਸੀਂ ਬੈਠ ਕੇ ਨਬੇਲੋ ਕੋਈ ਨਵੇੜਾ ਹੈ ਕੋਈ ਨਵੇੜਾ ਨਹੀਂ ਹੋਇਆ ਜੀ ਅੱਜ ਵੀ ਅਸੀਂ ਚੁੰਕੀ ਜਾ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ ਤੁਸੀਂ ਪਾਰਟੀ ਆਈ ਨਹੀਂ ਇਹ ਤਾਂ ਦੂਜੀ ਪਾਰਟੀ ਵੀ ਨਹੀਂ ਪਹੁੰਚੀ ਜੀ ਸਾਨੂੰ 10:30 ਦੇ ਟਾਈਮ ਤੇ ਅਸੀਂ ਅਸੀਂ 11:00 ਸਵਾ 11:00 ਦੇ ਖੜ ਕੇ ਵਾਪਸ ਆ ਗਏ ਜੀ ਪਾਰਟੀ ਪਹੁੰਚੀ ਨਾ ਜੀ ਨਹੀਂ ਇਹ ਰੋਲਾ ਹੁਣ ਤੋਂ ਹੀ ਚੱਲਣ ਲੱਗਾ ਕਿ ਕਾਫੀ ਟਾਈਮ ਨਹੀਂ ਰੋਲਾ ਤਾਂ ਦੇਖੋ ਡਾਕਟਰ ਸਾਹਿਬ ਦੇ ਹੁੰਦੇ ਮੰਤਰੇ ਡਾਕਟਰ ਸਾਹਿਬ ਨੂੰ ਅਸੀਂ ਇਹ ਗੱਲ ਕਹੀ ਡਾਕਟਰ ਸਾਹਿਬ ਵੀ ਆਪਣਾ ਪਰਵਰਤਨ ਨਾ ਕਰੋ ਤੁਸੀਂ ਵੀ ਜੋ ਆਪਣੇ ਸੈਟਿੰਗ ਦੇ ਚੱਲਦਾ ਹੋਇਆ ਕੰਮ ਚੱਲਣ ਦਿਓ ਉਹਨਾਂ ਨੂੰ ਕਿਤੇ ਇੱਕ ਕੋਈ ਇਥੇ ਡਿਵਾਲਟਰ ਸੀ ਪੈਸੇ ਮੈਂ ਕਿਸੇ ਮੰਗੇ ਉਹਨਾਂ ਉਹਨਾਂ ਨੇ 2 ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ ਚ ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਦਾ ਵੀ 2 ਲੱਖ ਰੁਪਏ ਮੰਗ ਰਹੇ ਨੇ ਮੈਂ ਕਿਹਾ ਡਾਕਟਰ ਸਾਹਿਬ ਉਹ ਪਾਰਟੀ ਡਿਵਾਲਟਰ ਹੋ ਗਈ ਹੈ ਵੀ ਹੁਪਾ ਪੈਸੇ ਨਹੀਂ ਦੇਣੇ ਕਹਿੰਦਾ ਮੈਂ ਝਬਾਨ ਕਰ ਚੁੱਕਿਆ ਮੈਂ ਕਿ ਜੇ ਤੁਸੀਂ ਝਬਾਨ ਕਰ ਚੁੱਕੇ ਤੁਸੀਂ ਮੇਰੇ ਨਾਲ ਰੱਖ ਦੋ ਵੀ ਪਵਨ ਨਹੀਂ ਦੇਣ ਦਿੰਦਾ ਉਹ ਫੇਰ ਹੀ ਉਹਨੂੰ 50000 ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵਿਆਸ ਸਾਣੇ ਪੈਸੇ ਜਾਵਾਂਗਾ 5 ਸਾਲ ਹੋ ਗਏ ਨਾ ਵਿਆਦ ਆ ਇਹਨੇ ਪੈਸੇ ਆ ਜੀ ਨਾ ਜੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊ ਸਾੜ ਤੂੜੀ ਦੇਣੀ ਹੈ ਮੈਂ ਕਿਹਾ ਵੀ ਡਾਕਟਰ ਸਾਹਿਬ ਮੰਦਿਰ ਵਾਸਤੇ ਸੰਸਤਾ ਵਾਸਤੇ ਜਿਹੜਾ ਦਾਨ ਦੇ ਦਿੰਦਾ ਹੈ ਮੰਦਿਰ ਵਾਸਤੇ ਟਿਕ ਜਾਂਦੇ ਨੇ ਆਪਾਂ ਜੀ ਦਾਨ ਦੇਣਾ ਹੈ ਮੰਦਿਰ ਦੇ ਜ ਆਪਣੀ ਇੱਛਾ ਹੈ ਆਵਾ ਦਾ 15 16 ਮੈਂਬਰ ਹਾਂ 2-2000 ਰੁਪਏ ਪਾ ਕੇ ਆਪਾਂ ਪੱਲੋ ਪਾ ਕੇ ਦੇਨੇ ਆ ਕਹਿੰਦਾ ਨਹੀਂ ਜੀ ਮੰਤਰੀ ਚੋਂ ਦੇਵਾਂਗੇ ਜੀ ਫਿਰ ਇਸ ਕਰਕੇ ਮੇਰੇ ਨਾਲ ਹੋ ਗਈ ਫਿਰ ਕਰੋਨਾ ਦੇ ਟਾਈਮ ਪ੍ਰੋਗਰਾਮ 1-2 ਮਹੀਨਾ ਬੰਦ ਸੀ ਜੀ ਅਸੀਂ ਪੁੱਛਿਆ ਨਗਰ ਵੀ ਕੀ ਪ੍ਰੋਗਰਾਮ ਕਰਨਾ ਡਾਕਟਰ ਸਾਹਿਬ ਵੀ ਆਪਾ ਪ੍ਰੋਗਰਾਮ ਕੀ ਕਰਨਾ ਤੁਸੀਂ ਉਹੀ ਕਮੇਟੀ ਨਾ ਖੜਾ ਕਰ ਦੋ ਹਾਂਜੀ ਜਿਹੜੀ ਕਮੇਟੀ ਬਣੀ ਹੈ ਪਹਿਲੇ ਨਹੀਂ ਡਾਕਟਰ ਸਾਹਿਬ ਨੇ ਛੰਡ ਅਸਤੀਫਾ ਦੇ ਕੇ 5 ਸਾਲ ਹੋ ਗਏ ਜੀ ਹੁਣ ਕਮੇਟੀ ਨਹੀਂ ਬਣੀ ਉਹੀ ਰੱਖਣਾ ਤੁਹਾਨੂੰ ਹਾਂਜੀ ਪੁਰਾਣੇ ਮੈਂਬਰ ਜਿਹੜੇ ਸਾਡੇ ਕੋਈ ਕਾਇਮ ਨਹੀਂ ਹਾਂ ਉਹ ਰੱਖਣਾ ਚਾਹੁੰਦੇ ਹਾਂ ਜੀ ਹਾਂਜੀ ਜੈਸ਼ਰਮ ਜੀ ਮੇਰਾ ਨਾਮ ਹਰਭਗਵਾਨ ਹੈ ਔਰ ਮੈਂ ਹਾਂਜੀ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਮੰਦਿਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ ਉਹਨਾਂ ਦਾ ਮੰਦਿਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾ ਕਮੇਟੀ ਬਣੀ ਹੋਈ ਸੀ ਜਿਹਨੇ ਰਜਿਸਟਰਡ ਨਹੀਂ ਸੀ ਉਸ ਨੂੰ ਇਹ ਸਾਰਾ ਭਾਈਚਾਰਾ ਜਿੰਨੇ ਵੀ ਸੂਝਵਾਨ ਇੱਥੇ ਖੜੇ ਨੇ ਮੋਤਬਰ ਬੰਦੇ ਖੜੇ ਨੇ ਸਿਆਣੇ ਨੇ ਸੁਲਝੇ ਹੋਏ ਨੇ ਇਹ ਮੰਦਰ ਦੀ ਜਿਹੜੀ ਹੈ ਸਿਸਟਮ ਨੂੰ ਚਲਾ ਰਹੇ ਸੀਗੇ ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ ਤਿੰਨ ਚਾਰ ਆਪਾਂ ਕਹਿ ਲਓਗੇ ਨਵੇਂ ਜਿਹੜੇ ਉੱਠੇ ਹੋਏ ਨੇ ਮੁੰਡੇ ਜਿਨ੍ਹਾਂ ਦਾ ਨਵਾਂ ਖੂਨ ਹੈ ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ ਜੋ ਮੌਜੂਦਾ ਕਮੇਟੀ ਐ ਸਿਸਟਮ ਚਲਾ ਰਹੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਚਲਾ ਰਹੀ ਹੈ ਔਰ ਉਸ ਦੇ ਵਿੱਚ ਵਿਗਨ ਪਾਉਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ਾਦੇ ਨਾਲ ਉਹ ਇਹ ਕੰਮ ਕਰ ਰਹੇ ਨੇ ਉਹਨਾਂ ਨੇ ਐਤਕਾ ਵੀ ਜਿਹੜਾ 2 ਮਈ ਦਾ ਸਾਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਰ ਦਾ ਤੇ ਉਹਦੇ ਵਿੱਚ ਇਹ ਅੜੀਕੇ ਪਾ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ ਕਿਉਂਕਿ ਇਹ ਜਿਹੜੇ ਮੈਂਬਰ ਨੇ ਸੇਵਾਦਾਰ ਨੇ ਇਹ ਤਨੋਂ ਮੰਨੋ तकरीबन 20-25 ਸਾਲਾਂ ਤੋਂ ਪਿਛਲੇ 20-25 ਸਾਲਾਂ ਤੋਂ ਜਿਹੜਾ ਸਿਸਟਮ ਬੇਟੀ ਆਵਾਜ਼ ਕਰਨੀ ਵੀ ਕਪਲਾਏ ਵਾਲੇ ਕੋਈ ਨਹੀਂ ਆ ਨਹੀਂ ਨਹੀਂ ਸਾਰੇ ਬਿਲਕੁਲ ਟਰਾਂਸਪੇਰੈਂਟ ਸਿਸਟਮ ਹੈ ਹਰ ਚੀਜ਼ ਦਾ ਹਿਸਾਬ ਕਿਤਾਬ ਹੈ ਅਗਰ ਕੋਈ ਵੀ ਸੰਸਥਾ ਕੋਈ ਕਿਸੇ ਕਿਸ ਨੂੰ ਸ਼ੱਕ ਸੁਭਾ ਹੈ ਤਾਂ ਇੱਥੇ ਕਮੇਟੀ ਦੇ ਵਿੱਚ ਆ ਕੇ ਜਦੋਂ ਮਰਜੀ ਇਹਨਾਂ ਕੋਲੋਂ ਜੋ ਹੈ ਹਿਸਾਬ ਪੁੱਛ ਸਕਦਾ ਦੀ ਹੈ ਬਿਲਕੁਲ ਜੀ ਹਾਂ ਜੋ ਕਮੇਟੀ ਇਸ ਵਕਤ ਮੌਜੂਦਾ ਹੈ ਕਿਉਂਕਿ ਹਾਂ ਕਿਉਂਕਿ ਇਹਨਾਂ ਦੇ ਜਿਹੜੇ ਸਮਾਨੰਤਰ ਹੈ ਜਿਹੜੇ ਪੰਜ ਸੱਤ ਚੰਦ ਬੰਦੇ ਨੇ ਜਿਹੜੇ ਕਿ ਇਸ ਕਮੇਟੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ ਉਹਨਾਂ ਨੇ ਆਪਣੇ ਰਜਿਸਟਰੇ ਵੀ ਕਰਾ ਕੇ ਕਿਸੇ ਤਰ੍ਹਾਂ ਵੀ ਉਹਨਾਂ ਨੇ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ ਸਹੀ ਨਹੀਂ ਹੈ ਕਿਉਂਕਿ ਆਪ ਨੂੰ ਪਤਾ ਦੇਖੋ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਸੰਸਥਾ ਕੋਈ ਵੀ ਧਾਰਮਿਕ ਹੈ ਸਿਰਫ ਉਹਦੇ ਮੂੰਹ ਨੂੰ দান ਨਹੀਂ ਮਿਲਦਾ ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ ਸੂਝਵਾਨ ਮੈਂਬਰ ਨੇ ਚਿਹਰੇ ਨੇ ਉਹਨਾਂ ਨੂੰ দান ਮਿਲਦਾ ਸੋ ਅਸੀਂ ਤਾਂ ਇਹੀ ਚਾਹਨੇ ਸਾਰੇ ਮਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੋ ਸੇਵਾਦਾਰ ਨੇ ਤਨੋਂ ਮਨੋਂ ਸੇਵਾ ਕਰ ਰਹੇ ਨੇ ਮੰਦਿਰ ਦੀ ਪਿਛਲੇ 20-25 ਸਾਲਾਂ ਤੋਂ ਜੁੜੇ ਹੋਏ ਨੇ ਮੈਂ ਵੀ ਇਸ ਮੰਦਿਰ ਕਮੇਟੀ ਦੇ ਨਾਲ ਜਿਹੜਾ ਹੈ 3-4 ਪਿਛਲੇ 3-4 ਸਾਲਾਂ ਤੋਂ ਜੁੜਿਆ ਹਾਂ ਕਿਉਂਕਿ ਸਾਨੂੰ ਵੀ ਕਿਉਂਕਿ ਮੈਂ 4-5 ਜਿਹੜੇ ਸਮਾਜ ਸੇਵੀ ਸੰਸਥਾਵਾਂ ਨਾਲ ਉਹਨਾਂ ਨਾਲ ਜੁੜਿਆ ਹਾਂ ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ਤਰੂਟੀ ਨਹੀਂ ਨਜ਼ਰ ਆਈ ਤਾਂ ਇਸੇ ਕਰਕੇ ਅਸੀਂ ਸਾਰੇ ਮਹੱਲੇ ਵਾਲੇ ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਵੇ ਨਾ ਜੀ ਉੱਥੇ ਕੋਈ ਨਾ ਕੋਈ ਅੜੀਕਾ ਵੀ ਜ਼ਰੂਰ ਆਂਦੇ ਆਂਦੇ ਅੜੀਕਾ ਲਾਣ ਵਾਲੇ ਆਂਦੇ ਨੇ ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਣ ਵਾਲੇ ਚੰਦ ਆਦਮੀ ਨੇ ਜਿਹੜੇ ਗਲਤ ਨੇ ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ ਉਹ ਰੋੜੇ ਅਟਕਾਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇਹੀ ਬੇਨਤੀ ਹੈ ਕਿ ਚਲੋ ਪਰਮਪਿਤਾ ਪਰਮੇਸ਼ਵਰ ਹਨੂਮਾਨ ਵੀਰ ਬਜਰੰਗੇ ਉਹਨਾਂ ਨੂੰ ਸੁਮਤ ਦੇਵੇ ਔਰ ਇਹ ਜਿਹੜਾ 2 ਮਈ ਦਾ ਪ੍ਰੋਗਰਾਮ ਹੈ ਸਹੀ ਸਲਾਮਤ ਨਿਪਰੇ ਚੜ ਸਕੇ ਧੰਨਵਾਦ ਸਰ ਸ਼ੁਰੂ ਤੋਂ ਹੀ ਇਹ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ ਬੜੀ ਵਧੀਆ ਨਾਲ ਚੱਲ ਰਿਹਾ ਹੈ ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ ਦੋ-ਦੋ ਵਜੇ ਤੱਕ ਇਹਨਾਂ ਨੇ ਰੋਲਾ ਪਾਣਾ ਖੱਪ ਪਾਣਾ ਇਹਨਾਂ ਦਾ ਇਹ ਮਸਕ ਹੈ ਕਿ ਇਸ ਨੂੰ ਅਸੀਂ ਕਬਜ਼ਾ ਕਰ ਲਈਏ ਨਾ ਕਿ ਉਹਨਾਂ ਦਾ ਕੋਈ ਸੇਵਾ 'ਚ ਯੋਗਦਾਨ ਹੈ ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ 0% ਪੰਚਾਇਤ ਦੇ ਵਿੱਚ ਆ ਕੇ ਕਹਿ ਦਿੰਦੇ ਵੀ ਸਾਡਾ ਇਹ ਜੋ ਯੋਗਦਾਨ ਹੈ ਅਸੀਂ ਉਹਨਾਂ ਨੂੰ ਬਰਾਬਰ ਦੇ ਮੈਂਬਰ ਵੀ ਬਣਾ ਲਾਂਗੇ ਸੇਵਾ ਕਰਨ ਦਾ ਮੌਕਾ ਵੀ ਦੇਵਾਂਗੇ ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ ਇਹ 2-2 ਵਜੇ ਤੱਕ ਇਹਨਾਂ ਨੂੰ ਰੋਲਰ ਉੱਪਰ ਪਾਣਾ ਜਿਹੜਾ ਕਿ ਸਾਰਾ ਮਹੱਲਾ ਪਰੇਸ਼ਾਨ ਐਨ ਗੱਲ ਤੋਂ ਬੜੇ ਵਾਰੀ ਮੈਂ ਕੰਪਲੀਟਾਂ ਵੀ ਦਿੱਤੀਆਂ ਨੇ ਲੜਾਈ ਝਗੜਾ ਵੀ ਹੋਇਆ ਪਰ ਇਹ ਹਟਦੇ ਨਹੀਂ ਹੈ ਕੋਈ ਮੈਂਬਰ ਤੁਹਾਨੂੰ ਜੀ ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਉਹਨਾਂ ਨੂੰ ਮੰਨਾਂਗੇ ਜਿਹੜੇ 5-4 ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਰਲਾਓ ਜੀ ਕਰੋ ਜੀ ਉਹ ਬਿਲਕੁਲ ਨਹੀਂ ਹੋਏਗਾ। ਹਸਮਾਣਾ ਤੋਂ ਕੇਲਾਸ਼ ਸ਼ਰਮਾ ਦੀ ਰਿਪੋਰਟ